ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਬੰਗਾ ਸਰਵਨ ਸਿੰਘ ਬੱਲ ਨੇ ਆਪਣੇ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸੀਨੀਅਰ ਪੁਲਿਸ ਕਪਤਾਨ ਡਾਕਟਰ ਅਖਿਲ ਚੌਧਰੀ ਆਈਪੀਐਸ ਦੀ ਅਗਵਾਈ ਵਿੱਚ ਗੈਰ ਸਮਾਜਿਕ ਅਨਸਰਾਂ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਇੱਕ ਛੇ ਮੈਂਬਰੀ ਲੁਟੇਰਿਆਂ ਦੇ ਗੈਂਗ ਦਾ ਪਰਦਾਫਾਸ਼ ਹੋਇਆ ਹੈ, ਜਿਨ੍ਹਾਂ ਵਿੱਚੋਂ ਗੈਂਗ ਦੇ ਚਾਰ ਜਵੇਰ ਖਾਨ ਪੁੱਤਰ ਮਜਿਸਤਰ ਖਾਨ, ਵਿਸ਼ਾਲ ਤਿਵਾੜੀ ਪੁੱਤਰ ਬਾਬੂ ਰਾਮ, ਜੱਸੂ ਮੁਨੀ ਪੁੱਤਰ ਰਾਜੂ ਮੁਨ ਅਤੇ ਰੋਹਿਤ ਪੁੱਤਰ ਰਮੇਸ਼, ਸਾਰੇ ਵਾਸੀ ਫਗਵਾੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮੌਕੇ ਕਥਿਤ ਲੁਟੇਰਿਆਂ ਨੂੰ ਪੱਤਰਕਾਰਾਂ ਦੇ ਸਾਹਮਣੇ ਕਰਦਿਆਂ ਸਰਦਾਰ ਬੱਲ ਨੇ ਦੱਸਿਆ ਕਿ ਕਾਬੂ ਕੀਤੇ ਲੁਟੇਰਿਆਂ ਨੂੰ ਫੜਨ ਲਈ ਬਹਿਰਾਮ ਪੁਲਿਸ ਨੂੰ ਪੂਰੀ ਮੁਸਤੈਦੀ ਦਿਖਾਈ ਹੈ। ਦੇਖੋ ਬੰਗਾ ਤੋਂ ਮਨਜਿੰਦਰ ਸਿੰਘ ਦੀ ਰਿਪੋਰਟ।
ਜੀ ਸਰ।
ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਖਿਲ ਚੌਧਰੀ ਆਈਪੀਐਸ ਦੀ ਰਹਿਨੁਮਾਈ ਹੇਠ ਅੱਜ ਸਬ ਡਿਵੀਜ਼ਨ ਬੰਗਾ ਦੇ ਵੱਲੋਂ ਥਾਣਾ ਬਹਿਰਾਮ ਦੇ ਵਿੱਚ ਇੱਕ ਐਫ ਆਈ ਨੰਬਰ ਚੁਰਾਨਵੇਂ ਦਰਜ ਕੀਤੀ ਗਈ ਹੈਗੀ ਆ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਦੀ। ਇਸ ਦੇ ਵਿੱਚ ਅਸੀਂ ਛੇ ਮੈਂਬਰੀ ਗੈਂਗ ਜਿਹੜਾ ਉਹਦੇ ਤੇ ਕਾਰਵਾਈ ਕੀਤੀ ਗਈ ਐਸਐਚਓ ਬਹਿਰਾਮ ਵੱਲੋਂ ਤੇ ਉਹਨਾਂ ਦੀ ਪਾਰਟੀ ਵੱਲੋਂ। ਇਹਦੇ ਵਿੱਚ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ। ਇਹ ਜਿਹੜੇ ਚਾਰੇ ਹੀ ਦੋਸ਼ੀ ਨੇ, ਇਹਨਾਂ ਦਾ ਮੇਨ ਮਕਸਦ ਸੀ ਇਹਨਾਂ ਨੇ ਗੁਰਾਇਆ, ਚਹੇੜੂ ਅਤੇ ਇੱਕ ਰਸਤਾ ਜਿਹੜਾ ਹੈਗਾ ਫਗਵਾੜੇ ਤੋਂ ਮਾਲਪੁਰ ਨੂੰ ਜਾਂਦਾ ਕੋਟ ਫਤੂਹੀ ਨੂੰ, ਉੱਥੇ ਇਹ ਲੋਕਾਂ ਨੂੰ ਹਥਿਆਰਾਂ ਦੀ ਨੋਕ ਤੇ ਲੁੱਟ ਖੋਹ ਕਰਦੇ ਸੀ ਤੇ ਸੱਟਾਂ ਵੀ ਮਾਰਦੇ ਸਨ। ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਚਾਰ ਮੈਂਬਰਾਂ ਨੂੰ ਅ, ਕਾਮਯਾਬੀ ਹਾਸਲ ਕੀਤੀ ਹੈਗੀ ਆ। ਇਹਨਾਂ ਦੇ ਕੋਲੋਂ ਮਾਰੂ ਹਥਿਆਰ ਬਰਾਮਦ ਕੀਤੇ ਨੇ, ਦੋ ਮੋਟਰਸਾਈਕਲ ਬਰਾਮਦ ਕੀਤੇ ਨੇ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਨੇ। ਇਹਨਾਂ ਦਾ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਉਸ ਤੋਂ ਬਾਅਦ ਇਹਨਾਂ ਕੋਲ ਹੋਰ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਕਿ ਇਹਨਾਂ ਨੇ ਕਿੱਥੇ ਕਿੱਥੇ ਕਾਰਵਾਈਆਂ, ਕਿੱਥੇ ਕਿੱਥੇ ਮਾੜੀਆਂ ਕਾਰਵਾਈਆਂ ਕੀਤੀਆਂ ਨੇ, ਉਹਨਾਂ ਬਾਰੇ ਜਾਣਕਾਰੀ ਲਈ ਜਾਵੇਗੀ।
ਸਰ, ਇਹਨਾਂ ਦੇ ਪਹਿਲਾਂ ਕਿਹੜੇ ਕਿਹੜੇ ਮੁਕੱਦਮੇ ਦਰਜ ਆ ਇਹਨਾਂ ਖਿਲਾਫ?
ਸਰ, ਦੋਸ਼ੀਆਂ ਦੇ ਨਾਮ ਦੱਸੂਗੇ ਜੀ ਪਹਿਲਾਂ ਜਿਹੜੇ ਗ੍ਰਿਫਤਾਰ ਕੀਤੇ ਨੇ?
ਅ, ਦੋਸ਼ੀਆਂ ਦੇ ਨਾਮ ਵਿੱਚ ਚਾਰੇ ਦੋਸ਼ੀ ਜਿਹੜੇ ਨੇ ਇਹ ਫਗਵਾੜੇ ਨੂੰ ਸਿਟੀ ਨੂੰ ਬਿਲੋਂਗ ਕਰਦੇ ਨੇ। ਇਹ ਜਵੈਰ ਜਵੈਰ ਖਾਨ ਹੈ ਇੱਕ ਦੋਸ਼ੀ, ਵਿਸ਼ਾਲ ਤਿਵਾੜੀ, ਜੱਸੂ ਮਨੀ ਅਤੇ ਰੋਹਿਤ, ਇਹ ਚਾਰੇ ਹੀ ਦੋਸ਼ੀ ਜਿਹੜੇ ਨੇ ਇਹ ਸਾਡੇ ਅਸੀਂ ਗ੍ਰਿਫਤਾਰ ਕਰ ਲਏ ਨੇ। ਦੋ ਦੋਸ਼ੀ ਜਿਹੜੇ ਨੇ ਸੰਜੀਵ ਤੇ ਵੰਸ਼, ਇਹ ਇਹਨਾਂ ਦੀ ਗ੍ਰਿਫਤਾਰੀ ਬਾਕੀ ਆ, ਉਹਦੇ ਤੇ ਪੁਲਿਸ ਪਾਰਟੀ ਵੱਲੋਂ ਰੇਡ ਕੀਤੇ ਜਾ ਰਹੇ ਨੇ।
ਸਰ, ਇਹਨਾਂ ਵੱਲੋਂ ਜਿਨ੍ਹਾਂ ਤੇ ਹਮਲੇ ਕੀਤੇ ਗਏ ਆ, ਉਹਨਾਂ ਵਿੱਚੋਂ ਕਿਸੇ ਦੀ ਮੌਤ ਤਾਂ ਨਹੀਂ ਹੋਈ?
ਸਰ
ਨਹੀਂ ਨਹੀਂ, ਇੱਕ ਗੁਰਾਇਆ ਇਹਨਾਂ ਨੇ ਵਾਰਦਾਤ ਕੀਤੀ ਸੀ ਦੋ ਦਿਨ ਪਹਿਲਾਂ, ਉਹਦੇ ਸਿਰ ਦੇ ਵਿੱਚ ਇਹਨਾਂ ਨੇ ਦਾਤਰ ਮਾਰਿਆ ਸੀ ਤੇ ਉਹ ਠੀਕ ਆ, ਹਸਪੀਟਲ ਦਾਖਲ ਹੈਗਾ, ਉਹਦਾ ਮੋਟਰਸਾਈਕਲ ਖੋਇਆ ਸੀ।
ਸਰ, ਇਹ ਦੱਸਿਓ ਕਿ ਇਹ ਪੰਜਾਬ ਦੇ ਨੇ ਕਿ ਪੰਜਾਬ ਤੋਂ ਬਾਹਰਲੇ ਨੇ?
ਇਹ ਇਹ ਇਸ ਟਾਈਮ ਮੌਜੂਦਾ ਵਸਨੀਕ ਜਿਹੜੇ ਉਹ ਪੰਜਾਬ ਦੇ ਨੇ, ਪਰ ਇਹ ਮਾਈਗ੍ਰੇਟ ਹੋ ਕੇ ਕਾਫੀ ਦੇਰ ਤੋਂ ਇਹਨਾਂ ਦੀਆਂ ਫੈਮਿਲੀਜ਼ ਜਿਹੜੀਆਂ ਨੇ, ਇਹਦਾ ਬਰਥ ਵੀ ਕਈਆਂ ਵਿੱਚੋਂ ਇੱਕ ਦੋ ਦਾ ਇੱਥੇ ਦਾ ਹੈਗਾ ਤੇ ਇਹ ਇੱਥੇ ਹੀ ਰਹਿੰਦੇ ਨੇ ਫਗਵਾੜੇ ਵਿਖੇ।
ਸਰ, ਇਹ ਪੇਸ਼ੇਵਰ ਮੁਜਰਮ ਨੇ? ਇਹਨਾਂ ਦੇ ਪਹਿਲਾਂ ਕੋਈ ਮੁਕੱਦਮੇ ਦਰਜ ਨੇ?
ਇਹਨਾਂ ਦੇ ਵਿੱਚ ਦੋ ਮੁਜਰਮ ਜਿਹੜੇ ਹੈਗੇ ਨੇ ਸੰਜੀਵ ਤੇ ਵਿਸ਼ਾਲ, ਇਹਨਾਂ ਦੇ ਐਫ ਆਈ ਆਰ ਪਿਛਲੇ ਸਾਲ ਵੀ ਦੋ ਖੋਹ ਦੀਆਂ ਦਰਜ ਸਨ, ਇੱਕ ਚੋਰੀ ਦੀ ਤੇ ਖੋਹ ਦੀ ਦਰਜ ਸੀ।
ਤੇ ਲੁੱਟ ਖੋਹ ਦਾ ਮਾਮਲਾ ਕ- ਇਹਨਾਂ ਦਾ ਇਹ ਕਰਦੇ ਸੀਗੇ ਜਾਂ ਕਿ ਅ, ਨਸ਼ੇ ਦਾ ਜਾਂ ਹਥਿਆਰਾਂ ਦਾ ਵੀ ਕੋਈ ਕਰਦੇ ਆ, ਕੋਈ ਇਹੋ ਜਿਹਾ ਮਾਮਲਾ ਸਾਹਮਣੇ ਆਇਆ?
ਨਹੀਂ, ਇਹ ਲੁੱਟ ਖੋਹ ਦਾ ਹੀ ਕਰਦੇ ਸੀ, ਜਿਹੜਾ ਸ- ਮੋਟਰਸਾਈਕਲ ਸਨੈਚ ਕਰਨਾ, ਮੋਬਾਈਲ ਸਨੈਚ ਕਰਨੇ, ਡਰਾ ਕੇ ਹਥਿਆਰਾਂ ਦੀ ਨੋਕ ਦੇ ਉੱਤੇ, ਇਹ ਇਸ ਤਰ੍ਹਾਂ ਕਰਦੇ ਸੀ।
ਮੋਟਰ ਸਰ, ਮੋਟਰਸਾਈਕਲ ਫਿਰ ਇਹ ਆਹ ਵੇਚ ਦਿੰਦੇ ਆ ਕਿਸੇ ਨੂੰ ਕਿ?
ਨਹੀਂ, ਮੋਟਰਸਾਈਕਲ ਅਜੇ ਦੇ ਫਰਦਰ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ। ਜਿਹੜੇ ਮੋਟਰਸਾਈਕਲ ਦੋ ਯੂਜ਼ ਕੀਤੇ ਸੀ, ਉਹ ਅਸੀਂ ਅ, ਕਬਜ਼ੇ 'ਚ ਲੈ ਲਏ ਨੇ, ਉਹ ਇਹਨਾਂ ਕੋਲ ਬਰਾਮਦ ਕੀਤੇ ਜਾ ਚੁੱਕੇ ਨੇ। ਇੱਕ ਮੋਟਰਸਾਈਕਲ ਦੀ ਬਰਾਮਦਗੀ ਅਜੇ ਬਾਕੀ ਹੈ।
ਜਿਹੜਾ ਸਰ ਤੁਸੀਂ ਕਹਿੰਦੇ ਵਿਸ਼ਾਲ, ਪਿਛਲੇ ਸਾਲ ਵੀ ਦੋ ਐਫ ਆਈ ਆਰ ਹੋਈਆਂ ਇਹਨਾਂ ਤੇ, ਕੀ ਇਹ ਜ਼ਮਾਨਤ ਦੇ ਬਾਹਰ ਹੈ ਕਿ?
ਜੀ। ਇਹ ਇਹ ਜਿਹੜਾ ਜ਼ਮਾਨਤ 'ਤੇ ਨੇ, ਦੋਨੋਂ ਜਾਣੇ ਜ਼ਮਾਨਤ 'ਤੇ ਨੇ, ਸੰਜੀਵ ਤੇ ਵਿਸ਼ਾਲ।
Thank you.
Sir, ਇੱਕ ਗੱਲ ਦੱਸਿਓ ਕਿ ਇਹ ਨਸ਼ੇੜੀ ਤਾਂ ਨਹੀਂ?
ਨਹੀਂ, ਇਹੋ ਜਿਹਾ ਹਜੇ ਕੋਈ ਨਹੀਂ ਸਾਹਮਣੇ ਆਇਆ।